ਸਾਡੇ ਫਸਲਾਂ ਦੇ ਨੁਕਸਾਨ ਹੋਏ ਨੇ ਤੇ ਸਾਡੇ ਅੱਜ ਇੱਥੇ ਅੱਜ ਮਹੱਲੇ 'ਚ ਆਏ ਬੈਠੇ ਆ, ਇੱਥੇ ਸਾਡੇ ਦਸ ਪਸ਼ੂਆਂ ਦਾ ਨੁਕਸਾਨ ਹੋਇਆ ਹੈ। ਆ ਡਾਕਟਰ ਸਾਹਿਬ ਜੀ ਲਿਖੀ ਜਾਂਦੇ ਨੇ ਤੇ ਇੱਥੇ ਅਸੀਂ ਆ ਪਹੁੰਚੇ ਸੀ ਲਿਖਣ ਵਾਸਤੇ ਤੇ ਸਾਡੇ ਫਸਲਾਂ ਦੇ ਤੇ ਬਹੁਤ ਨੁਕਸਾਨ ਹੋ ਗਏ। ਉਸ ਤੋਂ ਇਲਾਵਾ ਸਾਡੇ ਰੋਡ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਸਾਡੀ ਤਾਂ ਹੁਣ ਸਰਕਾਰ ਅੱਗੇ ਮੰਗ ਹੈਗੀ ਹੈ ਵੀ ਜਲਦੀ ਤੋਂ ਜਲਦੀ ਸਾਡਾ ਰੋਡ ਬਣਾਇਆ ਜਾਵੇ। ਪਾਣੀ ਤਾਂ ਬਹੁਤ ਜ਼ਿਆਦਾ ਰਿਹਾ ਹੈ ਤੇ ਸਾਨੂੰ ਬਹੁਤ ਸਾਹਮਣਾ ਤਾਂ ਕਰਨਾ ਪੈਂਦਾ ਸੀ। ਇੱਥੇ ਚਾਰਾ ਨਹੀਂ ਪਹੁੰਚਦਾ ਸੀ, ਬੋਟ ਲੱਗੀ ਰਹੀ ਹੈ, ਬੋਟ ਤੇ ਆਉਣ ਜਾਣ ਆਦਮੀ ਆਉਂਦੇ ਸੀ, ਜੋ ਆਉਣ ਜਾਣ ਵਾਲੇ ਵੀਰ ਕੋਈ ਅੱਗੇ ਵੈਰੀਫਿਕੇਸ਼ਨ ਕਰਨ ਆਉਂਦੇ ਸੀ, ਉਹ ਆਉਂਦੇ ਸੀ ਤੇ ਪੱਠੇ ਨਹੀਂ, ਚਾਰਾ ਨਹੀਂ ਪਹੁੰਚਦਾ ਸੀ। ਅਸੀਂ ਬੜੀ ਮੁਸ਼ਕਲ ਇਹ ਦਿਨ ਕੱਢੇ ਸੀ। ਫਿਰ ਸਰਕਾਰ ਵੱਲੋਂ ਸਾਡੇ ਵਣੇ ਫੀਡ ਆਈ ਸੀ ਪਹਿਲੀ ਵਾਰ, ਉਹ ਅਸੀਂ ਫੀਡ ਸਾਰਿਆਂ ਨੂੰ ਵੰਡ ਕੇ ਦਿੱਤੀ ਸੀ। ਕਿਸੇ ਨੂੰ ਜਿਵੇਂ ਕਿੰਨਾ ਦੇ ਪਸ਼ੂ ਹੈਗੇ ਉਵੇਂ ਕਿਸੇ ਨੂੰ ਪੰਜ ਕਿੱਲੋ ਆਈ ਆ, ਕਿਸੇ ਨੂੰ ਦਸ ਕਿੱਲੋ ਆਈ ਆ। ਫਿਰ ਸਾਨੂੰ ਸਹਾਇਤਾ ਵੱਲੋਂ ਬਹੁਤ ਅ- ਅਚਾਰ ਆਉਣ ਲੱਗ ਗਿਆ, ਚਾਰਾ ਵੀ ਆਉਣ ਲੱਗ ਗਿਆ। ਹੁਣ ਸਾਡਾ ਜਦੋਂ ਦਾ ਰੋਡ ਸਾਫ਼ ਹੋ ਗਿਆ, ਸੁੱਕ ਗਿਆ, ਉਦੋਂ ਤੋਂ ਸਾਡੇ ਵਾਸਤੇ ਹੁਣ ਪੱਠੇ ਵੀ ਆਈ ਜਾਂਦੇ ਨੇ। ਅਸੀਂ ਆਪ ਵੀ ਜਾ ਕੇ ਲੈ ਆਵੀਦਾ ਤੇ ਸਹਾਇਤਾ ਵਾਲੇ ਵੀਰ ਵੀ ਆਈ ਜਾਂਦੇ ਨੇ, ਉਹ ਵੀ ਪੱਠੇ ਦੇ ਜਾਂਦੇ ਨੇ। ਅਸੀਂ ਆਪ ਵੀ ਜਾ ਕੇ ਲੈ ਆਵੀਦਾ, ਆਪ ਦਾ ਟਰੱਕ ਟਰਾਲੀ ਲੈ ਜਾਵੀਦਾ ਤੇ ਲੈ ਆਵੀਦਾ। ਪਸ਼ੂ ਇੱਥੇ ਹੁਣ ਅੱਜ ਮੈਂ ਤਾਂ ਆਈ ਸੀ, ਉਦੋਂ ਦੀ ਪਾਣੀ ਲਾ ਦੀ ਮੈਂ ਨਹੀਂ ਆਈ ਸੀ ਤੇ ਅੱਜ ਅਸੀਂ ਵੈਰੀਫਿਕੇਸ਼ਨ ਕੀਤੀ ਸੀ ਸਾਰਿਆਂ ਨੇ ਵੀ ਦੱਸੋ ਤੁਹਾਡੇ ਪਸ਼ੂਆਂ ਦਾ ਕਿੰਨਾ ਕੁ ਨੁਕਸਾਨ ਹੋਇਆ ਹੈ। ਇੱਥੇ ਅੱਜ ਹੁਣ ਅਸੀਂ ਅੱਠ ਪਸ਼ੂ ਮਰੇ ਵੀ ਲਿਖੇ ਆ। ਕਿਸੇ ਨੂੰ ਸੱਪ ਨੇ ਦੱਸਿਆ ਹੈ, ਕੋਈ ਬਿਮਾਰੀ ਨਾਲ ਮਰ ਗਏ, ਕੋਈ ਕੱਲੀ ਤੂੜੀ ਖਾ ਖਾ ਕੇ ਬਿਮਾਰ ਹੋ ਗਏ ਸੀ ਤੇ ਉਹ ਮੁੱਕ ਗਏ ਸੀ। ਸੱਪ ਨਾਲ ਸਾਡੇ ਦੱਸਣ ਵਿੱਚ ਤਾਂ ਆਇਆ ਹੈ ਵੀ ਦੋ ਪਸ਼ੂ ਮਰੇ ਨੇ ਸੱਪ ਨਾਲ, ਇੱਕ ਉੱਥੇ ਆਪਣੇ ਪਿੰਡ ਜਿੱਥੇ ਮੇਰਾ ਪਿੰਡ ਹੈ ਉੱਥੇ, ਤੇ ਇੱਕ ਪਤਨ ਤੋਂ ਪਾਰ। ਤੂੜੀ ਕਾਰਨ ਜਾਂ ਖਾਣੇ ਤੋਂ ਕੋਈ ਪੈ ਗਈ ਦਿੱਕਤ। ਕਈਆਂ ਦੇ ਤਾਂ ਪੱਕਿਆਂ ਦੇ ਖਤਰਾ ਹੈ, ਅੱਜ ਅੰਦਰ ਰਹਿਣ ਨੂੰ ਵੀ ਨਹੀਂ ਦਿਲ ਕਰਦਾ ਪਿਆ ਵੀ ਇਹ ਪਤਾ ਨਹੀਂ ਕਿਸ ਟਾਈਮ ਵੀ ਡਿੱਗ ਸਕਦੇ ਨੇ। ਕੱਚੇ ਮਕਾਨ ਤਾਂ ਨਾ ਟੋਟਲ ਇੱਥੇ ਆਪਣੇ ਵੀ ਪਤਨ ਦੂਰੇ ਉਰੇ ਪੰਦਰਾਂ ਮਕਾਨ ਹੈਗੇ ਸੀ ਕੱਚੇ, ਜਿਹੜੇ ਅੱਜ ਡਿੱਗ ਕੇ ਮਿੱਟੀ ਹੋ ਗਏ, ਕੁਛ ਵੀ ਨਹੀਂ ਰਹਿ ਗਿਆ। ਪੱਕੇ ਤਾਂ ਸਾਰਿਆਂ ਦਾ ਹੀ, ਜਿੰਨੇ ਕੁੱਲ ਮਿਲਾ ਕੇ ਹੈਗੇ ਨਾ ਪਿੰਡ 'ਚ, ਸਾਰਿਆਂ ਦਾ ਹੀ ਥੋੜਾ ਬਹੁਤਾ, ਕਿਸੇ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਿਸੇ ਦਾ ਥੋੜਾ ਹੋਇਆ ਹੈ। ਦੋ ਢਾਈ ਸੌ ਮਕਾਨ ਹੋਵੇਗਾ। ਸਹਾਇਤਾ ਪਹੁੰਚ ਰਹੀ ਹੈ, ਸਰਕਾਰ ਵੱਲੋਂ ਵੀ ਸਾਨੂੰ ਕੋਈ ਕਮੀ ਨਹੀਂ ਹੈਗੀ ਤੇ ਸਾਨੂੰ ਸਹਾਇਤਾ ਵਾਲੇ ਵੀ ਵੀਰ ਦੂਰ ਦੂਰ ਤੱਕ ਆ ਕੇ ਸਾਨੂੰ ਸਹਾਇਤਾ ਦੇ ਰਹੇ ਨੇ। ਖਾਣ ਪੀਣ ਦੀ ਸਾਨੂੰ ਕੋਈ ਕਮੀ ਨਹੀਂ ਹੈਗੀ। ਉਹਨਾਂ ਦਾ ਧੰਨਵਾਦ ਕਰਨੇ ਆ ਵੀ ਜਿਨ੍ਹਾਂ ਨੇ ਸਾਡੇ ਵਾਸਤੇ ਵੇਖ ਲਏ ਇੰਨਾ ਕੁਝ ਕਰਦੇ ਪਏ ਨੇ, ਐਡੀ ਮੁਸੀਬਤ ਵਿੱਚ ਆ ਕੇ ਕਰਦੇ ਰਹੇ ਨੇ ਤੇ ਹੁਣ ਵੀ ਸਾਡੀ ਮਦਦ ਕਰ ਰਹੇ ਨੇ। ਉਹਨਾਂ ਨੇ ਕਿਹਾ ਸਾ ਅਸੀਂ ਤੁਹਾਨੂੰ ਕਣਕਾਂ ਵੀ ਬੀਜ ਤੇ ਦੇਵਾਂਗੇ। ਸਾਡੀ ਬਹੁਤ ਮਦਦ ਵਾਸਤੇ ਉਹ ਅੱਗੇ ਵਧ ਰਹੇ ਨੇ, ਕਹਿੰਦੇ ਅਸੀਂ ਤੁਹਾਡੀ ਮਦਦ ਕਰਾਂਗੇ, ਕਿੰਨੀ ਹੋ ਸਕੀ ਉਹਨਾਂ ਓਨੀ ਕਰਾਂਗੇ। ਜਿੰਨਾ ਚਿਰ ਤੁਸੀਂ ਆਪ ਦੀ ਫਸਲ ਦੇ ਮਾਲਕ ਨਹੀਂ ਬਣਦੇ ਨਾ, ਓਨਾ ਚਿਰ ਅਸੀਂ ਤੁਹਾਡੇ ਨਾਲ ਖੜਾਂਗੇ। ਇਹ ਮੰਗ ਕਰਨੇ ਆ ਵੀ ਜਲਦੀ ਤੋਂ ਜਲਦੀ ਸਰਕਾਰ ਜਿਹੜੇ ਕੱਚੇ ਮਕਾਨ ਜਮਾ ਫੇਲ ਹੋ ਗਏ, ਉਹਨਾਂ ਨੂੰ ਜਲਦੀ ਤੋਂ ਜਲਦੀ ਸਰਦੀ ਤੋਂ ਪਹਿਲਾਂ ਬਣਾ ਕੇ ਦਿੱਤੇ ਜਾਣ ਤੇ।
ਰੋਡ ਦੀ ਤਾਂ ਮੰਗ ਰੱਖੀ ਹੈ ਵੀ ਸਾਨੂੰ ਜਲਦੀ ਤੋਂ ਜਲਦੀ ਬਣਾ ਕੇ ਤਿਆਰ ਕੀਤਾ ਜਾਵੇ ਰੋਡ, ਕਿਉਂ ਸਾਡੇ ਬੱਚੇ ਬਹੁਤ ਔਖੇ ਨੇ। ਸਕੂਲ ਦਾ ਵੀ ਟਾਈਮ ਆ ਗਿਆ, ਪੇਪਰ ਵੀ ਚੱਲ ਰਹੇ ਨੇ। ਅਸੀਂ ਆਨੇ ਰੋਡ ਜਲਦੀ ਤੋਂ ਜਲਦੀ ਬਣੇ। ਅਸੀਂ ਉਹ ਤਾਂ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਬੱਚੇ ਤਾਂ ਕਹਿੰਦੇ ਨੇ ਵੀ ਅਸੀਂ ਇੱਥੇ ਨਹੀਂ ਰਹਿਣਾ ਚਾਹੁੰਦੇ ਬਾਰਡਰ ਤੇ, ਵੀ ਹਰ ਟਾਈਮ ਦੀ ਸਾਨੂੰ ਦਿੱਕਤ ਰਹਿੰਦੀ ਹੈ ਬਾਰਡਰ ਤੇ। ਤੇ ਅਸੀਂ ਫਿਰ ਕੀ ਇਹ ਕਹਿੰਦੇ ਆ ਵੀ ਸਾਡੀ ਜਾਇਦਾਦ ਸਾਡੇ ਦਾਦੇ ਪੜਦਾਦਿਆਂ ਦੀ ਇੱਥੇ ਹੈਗੀ ਸੀ, ਅਸੀਂ ਹੁਣ ਅੱਜ ਛੱਡ ਕੇ ਇਹਨੂੰ ਕਿਵੇਂ ਜਾਈਏ?
ਜੰਗ ਦੇ ਦੌਰਾਨ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੋਵੇਗਾ।
ਹਾਂਜੀ ਹਾਂਜੀ ਉਦੋਂ ਵੀ ਬਹੁਤ ਮੁਸ਼ਕਲ ਹੋਈ ਸੀ। ਸਾਡੇ ਤੂੜੀ ਅਜੇ ਬਣਨ ਵਾਲੀ ਰਹਿੰਦੀ ਸੀ, ਅਸੀਂ ਛੱਡ ਕੇ ਵਿੱਚੇ ਚਲੇ ਗਏ ਸੀ, ਪਿੱਛੇ ਰਹੇ ਆ। ਅੱਠ ਅੱਠ ਦਿਨ ਪਿਛਾਂ ਹਫਤਾ ਰਹਿ ਕੇ ਆਏ ਆ ਪਿੱਛੇ। ਬੱਚਿਆਂ ਨੂੰ ਵੀ ਭੇਜ ਦਿੱਤਾ ਸੀ, ਆਪ ਵੀ ਚਲੇ ਗਏ ਸੀ, ਪਸ਼ੂ ਨਹੀਂ ਲੈ ਕੇ ਗਏ, ਕਈ ਘਰ ਪਸ਼ੂ ਵੀ ਲੈ ਕੇ ਗਏ ਚਲੇ ਸੀ। ਹਾਂ, ਉਹ ਤੇ ਤਾਂ ਗੇਟ ਤੇ ਤਾਂ ਬਹੁਤ ਸਖਤੀ ਹੁੰਦੀ ਹੈ। ਹਾਂ, ਬਹੁਤ ਸਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਹਰ ਰੋਜ਼ ਦਾ, ਇਹ ਨਹੀਂ ਵੀ ਇੱਕ ਦਿਨ ਦਾ। ਸਾਡੇ ਬੱਚੇ ਸਕੂਲ ਜਾਂਦੇ ਨੇ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ।